ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ? ਅਸੀਂ ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਚੱਲੇ ਹਾਂ ਅਸੀਂ ਬਾਹਰ, ਵੀ ਬੱਚੇ ਕਹਿੰਦੇ ਕੁਝ ਖਾਣਾ ਪੀਣਾ, ਕਿਉਂਕਿ ਸਾਡੀ ਬੇਟੀ ਦਾ ਜਿਹੜਾ ਜਨਮ ਦਿਨ ਆ, ਤੇ ਬੇਟੀ ਤਾਂ ਸਾਡੀ ਬਾਹਰ ਆ ਕੈਨੇਡਾ ਦੇ ਵਿੱਚ ਆ, ਪਰ ਜਨਮ ਦਿਨ ਤਾਂ ਜ਼ਰੂਰ ਮਨਾਵਾਂਗੇ, ਕਿਉਂਕਿ ਖੁਸ਼ੀ ਤਾਂ ਸਾਰੇ ਪਾਸੇ ਹੁੰਦੀ, ਜੇ ਇੱਥੇ ਨਹੀਂ ਹੈਗੀ ਖੁਸ਼ੀ ਤਾਂ ਸਾਨੂੰ ਓਨੀ ਹੋਈ ਆ ਜਿੰਨੀ ਉਹਦੇ ਨਾਲ ਹੋਣੀ ਸੀਗੀ। ਚਲੋ ਨਾਲੇ ਮਾੜਾ ਮੋਟਾ ਬੱਚੇ ਖੁਸ਼ ਹੋ ਜਾਣਗੇ ਕੁਛ ਖਾ ਕੇ, ਨਾਲੇ ਸਾਰੇ ਜਣੇ ਲੱਸੀ ਮਾੜਾ ਮਾੜਾ ਖਾ ਕੇ ਇਹਨਾਂ ਦਾ ਜਨਮ ਜਿਹੜਾ ਜਨਮ ਜਨਮ ਦਿਨ ਆ ਉਹ ਸੈਲੀਬ੍ਰੇਟ ਕਰ ਲਾਂਗੇ। ਤੇ ਹੁਣ ਚੱਲੇ ਆ। ਸੱਚ ਮੈਂ ਜਿਹੜਾ ਸੂਟ ਦਾ ਰੰਗ ਕਲਰ ਵਾ ਖਤਰਨਾਕ ਪਾਇਆ, ਮੈਂ ਕਦੇ ਨਹੀਂ ਪਾਇਆ ਜ਼ਿੰਦਗੀ 'ਚ ਆਹ ਕਲਰ, ਖਤਰਨਾਕ ਕਲਰ ਪਾ ਲਿਆ ਅੱਜ ਮੈਂ। ਪਹਿਲੀ ਵਾਰੀ ਕਲਰ ਪਾਇਆ ਮੈਂ ਆ, ਮੈਂ ਮੈਂ ਲਾਈਨ ਲਾਈਟ ਜਿਹੀ ਪਾਉਂਦੀ ਹੁੰਦੀ ਆ, ਡਾਰਕ ਜਿਹਾ ਪਹਿਲੀ ਵਾਰੀ ਪਾਇਆ। ਚਲੋ ਮੈਂ ਕਿਹਾ ਪਾ ਕੇ ਦੇਖ ਲਈਏ, ਤੇ ਫਿਰ ਤਾਂ ਬੁੜੇ ਹੋ ਜਾਣਾ, ਨੂੰਹਾਂ ਆ ਜਾਣੀਆਂ, ਪਾ ਨਹੀਂ ਹੋਣਾ ਗੂੜਾ ਰੰਗ।
ਅਸੀਂ ਅੱਜ ਆਏ ਹਾਂ ਬੈਸਟ ਵੈਸਟਰਨ ਚ। ਇੱਥੇ ਹੀ ਬੈਠ ਜਾਓ,
ਸਾਰਾ ਬੰਦੇ
ਬਹਿ ਜਾਓ। ਲਾਈਟਾਂ ਹੀ ਬਹੁਤ ਨੇ ਹਨਾ,
ਸੋਹਣੀ ਲੱਗਦੀ ਮੈਂ ਸੂਟ 'ਚ।
ਦੂਰ ਤੱਕ ਦਿਖਦਾ। ਹਾਂਜੀ, ਇਹਨੂੰ ਸਕੈਨ ਕਰਕੇ ਮੈਨਿਊ ਖੁੱਲਿਆ। ਤੇ ਦੇਖਿਆ ਸੀ ਪਹਿਲਾਂ ਕਦੇ? ਇਹ ਦੇਖਿਆ ਸੀ? ਅੱਛਾ, ਮੈਨੂੰ ਨਹੀਂ ਪਤਾ ਸੀਗਾ।
ਕੈਮਰੇ ਅੱਗੇ ਆ ਕੇ ਤੇ ਸ਼ਾਂਤ ਹੋ ਜਾਂਦੇ ਆ।
ਹੈਂ? ਹਾਂ, ਸਹੀ ਗੱਲ ਆ।
ਹਾਂਜੀ, ਜਨਮ ਦਿਨ ਆ ਸਾਡੀ ਬੇਟੀ ਦਾ, ਅਸੀਂ ਆਏ ਆ ਅੱਜ ਇੱਥੇ। ਤੇ ਇਹ ਕਹਿੰਦੇ ਪੇਮੈਂਟ ਤੂੰ ਕਰ। ਮੈਂ ਕਿਹਾ ਮੈਂ ਕਿੱਥੋਂ ਮੰਗਣੀ, ਮੈਂ ਤੁਹਾਤੋਂ ਹੀ ਮੰਗਣੀ ਆ। ਤੇ ਬਾਣ ਸਮਝਾ ਲਓ ਵੀ ਮੈਨੂੰ ਫੜਾ ਤੇ ਮੈਂ ਕਰ ਦੂੰਗੀ। ਹੈਂ,
ਕੋਈ ਨੀ, ਤੁਸੀਂ ਐਂ ਕਰੋ, ਤੁਸੀਂ ਹੁਣ ਕਰ ਦਿਓ ਆਪਦੇ ਕੋਲੋਂ, ਮੈਂ ਤੁਹਾਨੂੰ ਦੇ ਦੂੰਗਾ।
ਮੇਰੇ ਕੋਲ ਹੈ ਹੀ ਨਹੀਂ, ਮੇਰੇ ਘਰ ਵਾਲਿਆਂ ਨੇ ਦੇਣੇ ਆ। ਤੇ ਫਿਰ ਹਫ਼ਤੇ ਨੂੰ ਉਹਨਾਂ ਦਾ ਆ ਜਾਣਾ ਜਨਮ ਦਿਨ ਸਰਦਾਰ ਜੀ ਦਾ, ਅੱਠ ਤਰੀਕ ਨੂੰ, ਉਦੋਂ ਨਹੀਂ ਮਨਾਉਣਾ ਹੈ ਨਾ।
ਉਦੋਂ ਦਾ ਪਾਰਟੀ, ਉਦੋਂ ਜਿਹਦਾ ਜਨਮ ਦਿਨ ਹੁੰਦਾ ਉਹ ਨਹੀਂ ਪਾਰਟੀ ਕਰ ਦਿੰਦਾ, ਤੁਸੀਂ ਕਰੋਗੇ ਉਦੋਂ ਦਾ।
ਅੱਛਾ, ਸਾਨੂੰ ਪੈਸੇ ਦੇ ਦਿਓ, ਅਸੀਂ ਕਰ ਦਾਂਗੇ। ਬੱਚਿਆਂ ਦੀਆਂ ਮੌਜਾਂ ਨੇ, ਕਹਿੰਦੇ ਵੀ ਹਫ਼ਤਾ ਵੀ ਫਟਾਫਟ ਆ ਜਾਵੇ।
ਮੌਜਾਂ ਨੇ
ਨਹੀਂ, ਕੁਛ ਹੋਰ ਮੰਗਦੇ ਨੇ।
ਜਮਾਂ ਆਵੇ।
ਉਹ ਕਹਿੰਦੇ ਹਫ਼ਤੇ ਨੂੰ ਫੇਰ ਜਨਮ ਦਿਨ ਆ ਪਾਪਾ ਦਾ,
ਪਾਪਾ ਦੇ ਜਾਂਦੇ
ਇਹਦਾ ਜਨਮ ਦਿਨ ਹੀ ਉਡੀਕਦੇ ਰਹੇ।
ਅੱਠ ਤਰੀਕ ਨੂੰ, ਨੌ ਦਸਵੇਂ ਦਿਨ ਨੂੰ, ਦਸਵੇਂ ਨੂੰ।
ਇਹਨਾਂ ਨੂੰ ਤਾਂ ਜਨਮ ਦਿਨ ਚਾਹੀਦੇ ਆ, ਬਹਾਨਾ ਚਾਹੀਦਾ ਇਹਨਾਂ ਨੂੰ ਤਾਂ। ਬੱਚੇ ਸਾਡੇ ਬਹਾਨਾ ਉਡੀਕਦੇ ਵੀ ਜਨਮ ਦਿਨ ਐਨੀਵਰਸਰੀ ਕਦੋਂ ਆਵੇ ਇਹਨਾਂ ਦੀ, ਫਟਾਫਟ ਕੁਝ ਖਾਣ ਨੂੰ ਸਾਨੂੰ, ਕਿਉਂਕਿ ਅਸੀਂ ਮਤਲਬ ਬਿਨਾਂ ਕਿਉਂਕਿ ਜਨਮ ਦਿਨ ਤੇ ਅਸੀਂ ਪਹਿਲਾਂ ਤੋਂ ਬਾਅਦ ਜਾਂਦੇ ਨਹੀਂ ਹੁੰਦੇ, ਚਲੋ ਹੁਣ ਜਾਣ ਲੱਗ ਗਏ।
ਕੋਈ ਵਿਆਹ ਸ਼ਾਦੀ ਆਵੇ ਛੇਤੀ।
ਚਲ ਬੱਚੇ ਉਹਨਾਂ ਇਹਨਾਂ ਦੇ ਨਾਲ ਜਿਹੜੇ ਦੋਸਤ ਪੜ੍ਹਦੇ, ਚਲੋ ਉਹ ਜਾਂਦੇ ਆਉਂਦੇ ਆ, ਚਲੋ ਅਸੀਂ ਨਾਲ ਇਹਨਾਂ ਨੂੰ ਲੈ ਜਾਈਏ। ਇਕੱਲੇ ਨੂੰ ਅਸੀਂ ਜੇ ਕਿਸੇ ਦੋਸਤ ਦਾ ਜਨਮ ਦਿਨ ਹੁੰਦਾ ਇਹਨਾਂ ਦੇ ਦੋਸਤ ਦਾ, ਅਸੀਂ ਇਹਨਾਂ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਸਾਨੂੰ ਵਧੀਆ ਨਹੀਂ ਲੱਗਦਾ ਹੈਗਾ ਇੱਦਾਂ ਇਕੱਲਿਆਂ ਨੂੰ ਤੋਰਨਾ ਇਹਨਾਂ ਨੂੰ। ਤੇ ਫਿਰ ਅਸੀਂ ਨਾਲ ਇਹਨਾਂ ਨੂੰ ਲਿਜਾ ਕੇ ਐਂ ਖਵਾ ਦਿੰਦੇ ਹਾਂ। ਵੀ ਜਨਮ ਦਿਨ ਸੀਗਾ ਅੱਜ ਹਰਲੀਨ ਦਾ, ਚਲੋ ਅਸੀਂ ਇਹਨਾਂ ਨੂੰ ਨਾਲ ਲੈ ਆਏ, ਨਾਲ ਅਸੀਂ ਆ ਗਏ, ਨਾਲੇ ਸਾਰੀ ਫੈਮਿਲੀ ਬੈਠੀ ਆ ਤੇ ਨਾਲੇ ਖਾ ਪੀ ਲਵਾਂਗੇ, ਨਾਲੇ ਇਹਨਾਂ ਦਾ ਪੂਰਾ ਹੋ ਜਾਂਦਾ ਹੈ। ਚਲੋ ਖਾ ਪੀ ਲਿਆ। ਹੁਣ ਇਹ ਜਿਹੜਾ ਅੱਜ ਅੱਜ ਤੇ ਖਾਧਾ ਨਹੀਂ, ਅਗਲੀ ਤਰੀਕ ਇਹਨਾਂ ਨੇ ਰੱਖਤੀ ਪਹਿਲਾਂ ਡਿਮਾਂਡ ਅੱਠ ਨਵੰਬਰ ਦੀ,
ਜੀ ਪਲੇਟਾਂ ਆ ਗਈਆਂ,
ਹਨਾ। ਉਹ ਤੇ ਵੱਧ ਮਿਲਦਾ ਇਹ।
ਪਾਸਤਾ ਆ ਗਿਆ, ਹਾਂ ਪਾਸਤਾ ਆ ਗਿਆ ਤੇ ਮਨਚੂਰੀਅਨ ਆ ਗਿਆ। ਲਾਗੇ ਜਵਾਕ ਆ। ਪਹਿਲਾਂ ਮੈਂ ਆਪਣੇ ਆਪ ਨੂੰ ਹੀ ਪਾ ਲੈਂਦਾ ਹੈ
ਹੂੰ ਆ ਉੱਤੇ ਪਾ ਲਓ,
ਪਾਸਤਾ। ਮੈਂ ਕਿਹਾ ਪਹਿਲਾਂ ਆਪਣੇ ਆਪ ਨੂੰ ਹੀ ਪਾ ਲਈਏ,
ਤੇ ਪਾਸਤਾ ਹਲਦੀ ਹੁਲਦੀ ਨਹੀਂ ਪਾਈ। ਹਰੀ ਮਿਰਚ
ਪਤਾ ਨਹੀਂ ਕਿਹਾ ਜਾਊਗਾ। ਖਾਣਾ ਨਹੀਂ, ਇਹਨਾਂ ਨੂੰ ਦੇ ਦੇਣਾ, ਫਿਰ ਖਾ ਲੈਣਗੇ।
ਉਹਨੂੰ ਪਾ ਦੋ,
ਇਹ ਪਲੇਟ ਹੀ ਦੇ ਦੇ, ਆਪੇ ਪਾ ਲੈਣਗੇ।
ਹੈਂ
ਪਾ ਕੇ ਦੋ, ਪਾ ਕੇ ਦੇ ਦੋ।
ਨਹੀਂ ਯਾਰ, ਐਂ ਪਾਉਣਾ ਔਖਾ ਏਡੀ ਦੂਰੋਂ। ਆਹ ਲਓ ਫੜੋ, ਪਾ ਲਓ। ਕਿਵੇਂ ਆ ਸਵਾਦ? ਵਧੀਆ
ਖਾਧਾ ਹੀ ਨਹੀਂ ਮੈਂ ਇਹਦੇ।
ਸਵਾਦ ਆ?
ਇਹ ਨਿਕਲਿਆ, ਇਹ ਤੋਂ ਕੁਛ ਵੀ ਨਹੀਂ ਨਿਕਲਦਾ।
ਮਿਰਚਾਂ ਨੇ।
ਠੀਕ ਹੈ।
ਫੀਡਬੈਕ ਭਰਨੇ ਨੇ ਜਵਾਕ। ਚੱਲੀ।
ਚਲੋ
ਲਓ ਜੀ, ਅਸੀਂ ਹੁਣ ਆ ਗਏ ਦੂਜੀ ਜਗ੍ਹਾ ਤੇ, ਕਿਉਂਕਿ ਉੱਥੇ ਥੋੜ੍ਹਾ ਜਿਹਾ ਨਾ ਟਾਈਮ ਲੱਗਦਾ ਸੀਗਾ ਆਰਡਰ ਆਉਣ ਨੂੰ। ਆਰਡਰ ਆਉਣ ਨੂੰ ਬਹੁਤ ਟਾਈਮ ਲੱਗਿਆ ਹਨਾ, ਤਾਂ ਕਰਕੇ ਅਸੀਂ ਦੂਜੀ ਜਗ੍ਹਾ ਤੇ ਆ ਗਏ।
ਟਾਈਮ ਲਾਉਂਦੇ ਕਿਉਂਕਿ ਛੇ ਵਜੇ ਤੇ ਅਸੀਂ ਆਏ, ਸਾਨੂੰ ਸਾਢੇ ਸੱਤ ਵਜੇ ਤੱਕ ਜਾ ਕੇ ਮਿਲਿਆ। ਫਿਰ ਫਿਰ ਫ੍ਰੀ ਹੋਏ ਆ ਥੋੜਾ ਜਿਹਾ ਖਾ ਕੇ। ਆਰਡਰ ਨੂੰ ਟਾਈਮ ਲਾਉਂਦੇ ਆ, ਤਾਂ ਕਰਕੇ ਅਸੀਂ ਇੱਥੇ ਆ ਗਏ।
ਉਹ ਉਹਦੇ ਵਾਲੀ ਆਪਣੇ ਕੀ ਕਹਿੰਦੇ ਆ, ਮੱਖਣ ਮੱਖਣ ਵਾਲੀ ਜਿਹੜੀ
ਮਸ਼ਰੂਮ ਪਨੀਰ, ਦਾਲ ਮੱਖਣੀ ਤੇ ਪਾਈਨਐਪਲ ਰਾਇਤਾ
ਸਵਾਦ ਹੁੰਦਾ ਉਹ।
ਸਵਾਦ ਹੁੰਦਾ ਉਹ।
ਕੀ ਹੈ ਇਹ?
ਪਨੀਰ ਪਨੀਰ
ਬਸ।
ਚੌਕਾ ਇਹ ਨਹੀਂ ਖੜਦਾ। ਚੌਕਾ ਹਰਮਨਪ੍ਰੀਤ ਦੇ ਨਾਲ ਕੌਣ ਆਈ ਹੈ? ਚਮੀ ਨਹੀਂ, ਕਿਹੜੀ ਹੈ?
ਖਾਣ ਦੇ ਮਾਮਲੇ ਸਾਡਾ ਹੋ ਗਈ, ਉੱਪਰੋਂ ਭਾਂਡਾ ਐਡਾ ਵੱਡਾ, ਪਿੱਛੋਂ ਛੋਟਾ ਜਿਹਾ। ਬਹੁਤ ਸਵਾਦ ਆ, ਸਬਜ਼ੀ ਵੀ ਸਵਾਦ ਆ, ਦਾਲ ਵੀ ਸਵਾਦ ਆ, ਹਨਾ। ਦਾਲ ਘੱਟ ਗਈ ਥੋੜ੍ਹੀ ਜਿਹੀ, ਹੋਰ ਆਰਡਰ ਕੀਤੇ ਇੱਕ। ਹਾਂ, ਸਾਡਾ ਵਧੀਆ ਸੀਗਾ ਦਾਲ ਤੇ ਨਾਨ ਅਸੀਂ ਉਹ ਪੈਕ ਕਰਾ ਲਈ।
ਮੈਨੂੰ ਆਨੇ
ਢਿੱਡ ਭਰ ਗਿਆ।
ਹੋਰ ਢਿੱਡ ਭਰ ਗਿਆ ਨਾ।
ਇਹਦਾ ਨੁਕਸਾਨ ਹੈ।
ਹੈ ਪਤਾ ਕੀ ਆ, ਨਾਨ ਹੈਵੀ ਹੁੰਦੇ ਨੇ ਅਸਲ 'ਚ, ਨਾਲ ਪਨੀਰ ਹੋ ਗਿਆ।
ਬਾਹਰਲਾ ਖਾਣਾ ਵੀ ਹੈਵੀ ਹੁੰਦਾ।
ਪਹਿਲਾਂ ਮਨਚੂਰੀਅਨ ਵੀ ਖਾਇਆ ਆਪਾਂ, ਉਹਨਾਂ ਵੀ ਹੈਵੀ ਹੋ ਗਿਆ ਕੰਮ।
ਕਰਨ ਦੇ ਕੋਲ ਆਉਂਦੇ ਨਹੀਂ।
ਛੇਤੀ ਕਰੋ, ਚੱਲੀਏ ਫਿਰ।
ਟਾਈਮ ਸਾਢੇ ਅੱਠ ਦਾ ਹੋ ਗਿਆ ਤੇ ਅਸੀਂ ਆ ਗਏ ਸੀਗੇ ਆਰਸੀਐਫ ਦੇ ਗੇਟ ਮੂਹਰੇ ਹੀ ਆ। ਇੱਥੇ ਮੈਂ ਸਬਜ਼ੀ ਲੈਣ ਲੱਗ ਗਏ ਸੀ ਗੇਟ ਮੂਹਰੇ, ਆਪਣੇ ਸਬਜ਼ੀਆਂ ਦੀ ਦੁਕਾਨਾਂ ਨੇ। ਤੇ ਕੋਈ ਕੱਲ੍ਹ ਵਾਸਤੇ ਫਿਰ ਸਬਜ਼ੀ ਨੂੰ ਕੱਲ੍ਹ ਨੂੰ ਫਿਰ ਨਹੀਂ, ਕੱਲ੍ਹ ਨੂੰ ਸਵੇਰੇ ਆਉਣਾ ਪੈਣਾ ਸੀਗਾ, ਤਾਂ ਕਰਕੇ ਅਸੀਂ ਹੁਣ ਲੈ ਲਈਏ, ਕਿਉਂਕਿ ਇਸ ਟਾਈਮ 'ਤੇ ਸ਼ਾਮ ਨੂੰ ਇੱਕ ਹੋਰ ਹੁੰਦਾ ਨਾ, ਸਬਜ਼ੀਆਂ ਦੇ ਰੇਟ ਘੱਟ ਜਾਂਦੇ ਆ, ਕਿਉਂਕਿ ਫਿਰ ਜਿੰਨੀ ਕੁ ਰਹਿ ਜਾਂਦੀ ਆ ਉਹ ਰੇਟ ਘਟਾ ਦਿੰਦੇ ਆ। ਅੱਗੇ ਵੀ ਅਸੀਂ ਕਈ ਵਾਰ ਸ਼ਾਮ ਨੂੰ ਹੀ ਆਉਂਦੇ ਹੁੰਦੇ ਆ ਲੈਣ ਸਬਜ਼ੀ, ਕਿਉਂਕਿ ਦੁਪਹਿਰੇ ਸਵੇਰੇ ਤਾਂ ਬਹੁਤ ਮਹਿੰਗੀ ਹੁੰਦੀ ਹੈ। ਸਰਦਾਰ ਜੀ ਗਏ ਆ ਸਬਜ਼ੀ ਲੈਣ, ਅਸੀਂ ਗੱਡੀ 'ਚ ਬੈਠੇ ਆ,
ਲਓ ਜੀ, ਘਰੇ ਪਹੁੰਚ ਗਏ ਅਸੀਂ ਪੂਰੇ ਤਿੰਨ ਘੰਟਿਆਂ ਬਾਅਦ। ਮੈਂ ਉਹਨੇ ਤਿੰਨ ਘੰਟੇ ਲੱਗ ਗਏ।
ਕਿਉਂਕਿ ਫਿਰ ਉਹਦੇ ਆਰਡਰ ਨੂੰ ਮਤਲਬ ਕਿ ਖਾਣਾ ਆਉਣ ਨੂੰ ਟਾਈਮ ਲੱਗ ਜਾਂਦਾ, ਕਿਉਂਕਿ ਉਹਨਾਂ ਨੇ ਬਣਾਉਣਾ ਹੁੰਦਾ ਨਾ, ਉਹਨਾਂ ਦੀ ਮਜਬੂਰੀ ਵਿਚਾਰਿਆਂ ਦੀ, ਕੀ ਕਰਨ ਉਹ। ਤੇ ਜਨਮ ਦਿਨ ਮਨਾਇਆ ਗਿਆ ਜੀ। ਦੇਖੋ ਜਨਮ ਦਿਨ ਵਿੱਚ ਕੀ ਹੁੰਦਾ ਨਾ, ਜ਼ਿਆਦਾ ਹੁੰਦਾ ਵੀ ਬਾਹਰ ਕਿਤੇ ਘੁੰਮਿਆ ਆਓ ਜਾਂ ਬਾਹਰ ਖਾਣਾ ਖਾ ਲਓ। ਫਿਰ ਬੱਚਿਆਂ ਨੂੰ ਬਾਹਰ ਖਾਣਾ ਖਾ ਲਿਆ, ਸਾਰੀ ਫੈਮਿਲੀ ਨੇ ਖਾ ਲਿਆ। ਪਰ ਪਰਮਾਤਮਾ ਕਿਰਪਾ ਕਰੇਗਾ, ਅਗਲੀ ਵਾਰੀ ਜਿਹੜਾ ਜਨਮ ਦਿਨ ਹੋਵੇ ਉਹ ਅਸੀਂ ਆਪਦੀ ਬੇਟੀ ਦੇ ਨਾਲ ਹੀ ਮਨਾਈਏ, ਇਕੱਠੇ ਹੋ ਕੇ ਸਾਰੇ ਜਾਣੇ ਮਨਾਈਏ, ਕਿਉਂਕਿ ਸਾਡੇ ਵਿੱਚ ਉਹ ਨਹੀਂ ਸੀਗੀ। ਤੇ ਉਹਦੀ ਪੀ ਆਰ ਜਲਦੀ ਜਲਦੀ ਆ ਜਾਵੇ, ਪੀ ਆਰ ਹੋ ਜਾਵੇ, ਫਿਰ ਉਹ ਆ ਜਾਵੇ ਤੇ ਅਗਲਾ ਜਨਮ ਦਿਨ ਉਹਦੇ ਨਾਲ ਮਨਾਈਏ ਅਸੀਂ ਖੁਸ਼ੀ ਖੁਸ਼ੀ। ਪਰਮਾਤਮਾ ਕਿਰਪਾ ਕਰੇ ਇੰਨੀ ਕੁ। ਠੀਕ ਆ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਅਗਲੇ ਬਲੌਗ ਨਾਲ। ਤੇ ਇਹ ਸਾਡੇ ਬਲੌਗ ਅੱਜ ਤੱਕ ਹੀ ਖਤਮ ਆ। ਤੁਸੀਂ ਸਾਡੇ ਜਿਹੜੇ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਕਮੈਂਟ ਕਰਿਆ ਕਰੋ। ਤੁਸੀਂ ਨਾ ਸਾਡੇ ਨਾਲ ਇੰਨੇ ਜਾਣੇ ਜੁੜੇ ਹੋਏ ਆ, ਪਰ ਉਸ ਹਿਸਾਬ ਨਾਲ ਸਾਨੂੰ ਕੋਈ ਦੇਖਦਾ ਨਹੀਂ ਹੈਗਾ, ਇੰਨਾ ਵਿਊ ਨਹੀਂ, ਸਾਡੇ ਵਿਊ ਘੱਟ ਆਉਂਦੇ।
ਨੀਂਦ ਵੀ ਚੜ ਕੇ ਆਉਂਦੇ ਨੇ। ਪੜ੍ਹੇਗਾ ਕਦੋਂ?
ਪੜ੍ਹਨਾ ਪੁੜਨਾ ਕਿੱਥੇ ਆ ਹੋਰ?
ਨੌ ਵਜੇ, ਨੌ ਵਜੇ ਕੇ ਸੌਂਦਾ ਰਹੋਗੇ?
ਪੜੋਂ ਵੀ।
ਅੱਛਾ,
ਇਹ ਨੌ ਵਜੇ ਜੇ ਤੁਸੀਂ ਟੀਵੀ ਲਾਤਾ ਫਿਰ ਟੀਵੀ ਤਾਂ ਦੇਖ ਲੈਣਗੇ। ਨੌ ਵਜੇ ਪੜ੍ਹਾਈ ਨਹੀਂ ਹੋਣੀ ਇਹਨਾਂ ਦੀ, ਪੜ੍ਹਾਈ ਦਾ ਟਾਈਮ ਨੌ ਵਜੇ ਖਤਮ ਆ ਕਹਿੰਦੇ ਸਾਡਾ। ਟੀਵੀ ਲਾ ਕੇ ਬਿਠਾ ਦੋ, ਫਿਰ ਦੇਖ ਲਾਂਗੇ ਬਾਰਾਂ ਵਜੇ ਤੱਕ।
ਭਾਈ ਸਵੇਰ ਦੇ ਨੌ ਤੱਕ ਦੇਖੀ ਜਾਓ।
ਬਸ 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 ਬਸ। ਇਹਨੇ ਡਿਗਰੀ ਕਰ ਲਈ ਤਾਂ ਹੁਣ ਦਸਵੀਂ ਕਰਕੇ ਡਿਗਰੀ ਕਰ ਲਈ ਕਹਿੰਦੇ ਅਸੀਂ, ਹਨਾ ਗੁਰਮੇਹਰ?
ਨਾ।
ਡਿਗਰੀ ਪੂਰੀ ਹੋ ਗਈ?
ਹੋਰ।
ਅੱਛਾ, ਡਿਗਰੀ ਤਾਂ ਪੂਰੀ ਹੋਣੀ ਹੈ ਬਾਰ੍ਹਵੀਂ ਤੱਕ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋਹਣੇ ਸੋਹਣੇ ਸਾਨੂੰ ਕਮੈਂਟ ਕਰਿਆ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੋ ਜਿਹੀ ਸਾਨੂੰ ਤੱਕ ਬਣਦੀ ਹੈ, ਇਹਨਾਂ ਨੂੰ ਲਾਈਕ ਜ਼ਰੂਰ ਕਰਿਆ ਕਰੋ।